Kanwarpal Singh from Dal Khalsa. Bhai Gajinder Singh ਜਿਹੜੇ ਵਨ ਆਫ the Dal Khalsa ਦੇ ਫਾਊਂਡਰ ਸੀਗੇ, ਉਹਨਾਂ ਦੀ ਤਿੰਨ ਜੁਲਾਈ ਵੀਹ ਸੌ ਚੌਵੀ ਨੂੰ ਲਾਹੌਰ ਦੇ ਇੱਕ ਹਸਪੀਟਲ ਦੇ ਵਿੱਚ ਡੈਥ ਹੁੰਦੀ ਹੈ। ਉਸ ਤੋਂ ਬਾਅਦ ਤੇਰਾਂ ਜੁਲਾਈ ਨੂੰ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਨੂੰ ਟ੍ਰਿਬਿਊਟਸ ਪੇਡ ਕੀਤੇ ਜਾਂਦੇ ਨੇ। ਅੱਜ ਵੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਚੰਡੀਗੜ੍ਹ ਉਹਨਾਂ ਦੇ ਪਰਿਵਾਰ ਵੱਲੋਂ ਸਾਰਿਆਂ ਨੂੰ ਸੱਦਾ ਦਿੱਤਾ ਗਿਆ। ਉਹਨਾਂ ਦੇ ਨਾਲ ਸਾਂਝ ਪਾਉਣ ਵਾਲੇ, ਉਹਨਾਂ ਦਾ ਸਾਥ ਦੇਣ ਵਾਲੇ, ਉਹਨਾਂ ਦੇ ਸਾਥੀ, ਸਹਿਯੋਗੀ, ਹਮ ਖਿਆਲੀ, ਹਮ ਉਮਰ ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰ ਅੱਜ ਇੱਥੇ ਇਕੱਤਰ ਹੋਏ ਨੇ। ਉਹ ਆਪਣੇ ਹਰਮਨ ਪਿਆਰੇ ਭਾਈ Gajinder Singh ਨੂੰ ਯਾਦ ਕਰ ਰਹੇ ਨੇ, ਜਿਹੜੇ ਬੇਵਤਨਾ ਇਸ ਸੰਸਾਰ ਤੋਂ ਚਲੇ ਗਏ ਨੇ। ਔਰ ਉਹ ਬੇਵਤਨਾ ਵੀ ਸੀ, ਬੇਦਾਗ ਵੀ ਸੀ, ਨਾਨ ਕੰਟਰੋਵਰਸ਼ੀਅਲ ਫਿਗਰ ਸੀ। ਔਰ ਉਹਨਾਂ ਨੇ ਪੂਰਾ ਆਪਣਾ ਜਿਹੜਾ ਉਹਨਾਂ ਦਾ ਤਿਹੱਤਰ ਇਅਰਸ ਦਾ ਜੀਵਨ ਹੈ, ਉਹਦੇ ਵਿੱਚੋਂ ਤਿਰਵੰਜਾ ਇਅਰਸ ਸਿੱਖ ਸਟਰਗਲ ਨੂੰ ਦਿੱਤੇ ਨੇ, ਜਿਹਦੇ ਚੋਂ ਤਰਤਾਲੀ ਇਅਰਸ ਦੇ ਵਿੱਚੋਂ ਉਹਨਾਂ ਨੇ ਜਿਹੜੀ ਹੈ ਚੌਦਾਂ ਸਾਲ ਜੇਲ੍ਹ ਕੱਟੀ ਹੈ, ਪਾਕਿਸਤਾਨ ਦੀ ਜੇਲ੍ਹ, for hijacking Indian plane in nineteen eighty one। ਚੌਦਾਂ ਸਾਲ ਜੇਲ੍ਹ, ਬਾਕੀ ਦਾ ਜੀਵਨ ਉਹਨਾਂ ਨੇ ਬੇਵਤਨਾ ਹੋ ਕੇ ਜਲਾਵਤਨੀ ਕੱਟੀ ਹੈ ਪਾਕਿਸਤਾਨ ਦੇ ਵਿੱਚ। ਔਰ ਉਹਨਾਂ ਦੀ ਜਿਹੜੀ ਇੱਕ ਸੁਪਨਾ ਸੀ ਔਰ ਸੁਪਨੇ ਨੂੰ ਹੀ ਉਹਨਾਂ ਨੇ ਸਾਕਾਰ ਕਰਨ ਲਈ ਸੰਘਰਸ਼ ਲੜਿਆ। ਔਰ ਉਹਨਾਂ ਦੀ ਜਿਹੜੀ ਕਿਤਾਬ ਵੀ ਉਹ ਵੀ ਹੈ ਸੁਪਨੇ ਤੋਂ ਸੰਘਰਸ਼ ਵੱਲ। ਮਤਲਬ ਸੁਪਨੇ ਤੋਂ ਤੁਰਿਆ ਹੋਇਆ ਜਿਹੜਾ ਇਹ ਆਈਡੀਆ ਸੀ, ਉਹ ਸੰਘਰਸ਼ ਵਿੱਚ ਬਦਲਿਆ ਔਰ ਸੰਘਰਸ਼ ਕਰਦੇ ਕਰਦੇ ਉਹ ਪਾਕਿਸਤਾਨ ਪਹੁੰਚ ਗਏ ਔਰ ਉੱਥੇ ਹੀ ਉਹਨਾਂ ਨੇ ਆਪਣਾ ਸਾਰਾ ਜ਼ਿੰਦਗੀ ਬਿਤਾਈ ਔਰ ਉੱਥੇ ਹੀ ਉਹਨਾਂ ਦੇ ਅੰਤਮ ਸਵਾਸ ਲਏ। ਔਰ ਉਹਨਾਂ ਨੇ ਇੱਕ ਤਹੱਈਆ ਕੀਤਾ ਸੀ ਕਿ ਮੈਂ I will not surrender, I will not return back as a defeater। ਮੈਂ ਐਜ਼ ਅ ਡਿਫੀਟਰ ਵਾਪਸ ਨਹੀਂ ਆਵਾਂਗਾ, ਮੈਂ ਸਰੈਂਡਰ ਨਹੀਂ ਕਰਾਂਗਾ ਐਨੀਮੀ ਅੱਗੇ, ਮੈਂ ਇੱਕ ਬਾਗੀ ਬਣ ਕੇ ਇਸ ਸੰਸਾਰ ਤੋਂ ਜਾਣਾ ਚਾਹੁੰਦਾ ਵਾਂ। ਔਰ ਉਹ ਬਾਗੀ ਬਣ ਕੇ ਹੀ ਇਸ ਸੰਸਾਰ ਤੋਂ ਗਏ ਨੇ। ਔਰ ਅਸੀਂ ਸਮਝਦੇ ਹਾਂ ਕਿ ਇੱਕ ਸਫਲ ਜੀਵਨ ਬਤੀਤ ਕਰ ਗਏ ਨੇ। ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਜਿਹੜੀਆਂ ਸ਼ਰਧਾਂਜਲੀ ਸਮਾਗਮ, ਉਹਨਾਂ ਨੂੰ ਯਾਦ ਕੀਤਾ ਗਿਆ। ਕੋਈ ਮੁਲਕ ਨਹੀਂ ਐਸਾ ਰਿਹਾ ਜਿੱਥੇ ਮਤਲਬ ਉਹਨਾਂ ਨੂੰ ਯਾਦ ਨਹੀਂ ਕੀਤਾ ਗਿਆ। ਹਾਲੀ ਵੀ ਉਹਨਾਂ ਦੇ ਜਿਹੜੇ ਸਮਾਗਮ, ਸ਼ਰਧਾਂਜਲੀ ਸਮਾਗਮ ਹੋ ਰਹੇ ਨੇ। ਇਹੀ ਇੱਕ ਇੱਕ ਸਫਲ ਇਨਸਾਨ ਦੀ ਪਹਿਚਾਣ ਹੁੰਦੀ ਹੈ ਕਿ ਉਹਦੇ ਜਾਣ ਤੋਂ ਬਾਅਦ ਦੁਨੀਆ ਉਹਨੂੰ ਯਾਦ ਕਰੇ, ਉਹਦੇ ਜਾਣ ਤੋਂ ਬਾਅਦ ਕਿੰਨੀ ਕਿੰਨੇ ਵੱਡੇ ਪੱਧਰ ਤੇ ਉਹਨੂੰ ਚੇਤੇ ਕੀਤਾ ਜਾਂਦਾ, ਕਿੰਨੇ ਵੱਡੇ ਪੱਧਰ ਤੇ ਲੋਕ ਲੋਕਾਂ ਦੀਆਂ ਅੱਖਾਂ ਜਿਹੜੀਆਂ ਨਮ ਹੁੰਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ he was a revolutionary poet poet also. As a poet ਉਹ ਬਹੁਤ ਕੁਝ ਛੱਡ ਕੇ ਗਏ ਨੇ, ਐਜ਼ ਅ ਰਾਈਟਰ ਉਹ ਬਹੁਤ ਕੁਝ ਛੱਡ ਕੇ ਗਏ ਨੇ। ਸੋ ਉਹਨਾਂ ਉਹ ਸਰੀਰਕ ਰੂਪ ਤੇ ਚਲੇ ਗਏ ਨੇ, ਪਰ ਉਹਨਾਂ ਦੀਆਂ ਲਿਖਤਾਂ, ਉਹਨਾਂ ਦੀਆਂ ਪੋਇਮਸ ਸਭ ਕੁਝ ਪਈਆਂ ਨੇ ਸਾਡੇ ਮਾਰਗਦਰਸ਼ਕ ਲਈ। ਉਹ ਪਹਿਲਾਂ ਵੀ ਗਾਈਡਿੰਗ ਫੋਰਸ ਸੀ, ਉਹ ਜਾਣ ਤੋਂ ਬਾਅਦ ਉਹਨਾਂ ਦੀਆਂ ਲਿਖਤਾਂ ਸਾਡੀਆਂ ਗਾਈਡਿੰਗ ਫੋਰਸ ਰਹਿਣਗੀਆਂ। ਸੋ ਉਹਨਾਂ ਦੀਆਂ ਉਹ ਆਪਣੀਆਂ ਲਿਖਤਾਂ ਰਾਹੀਂ ਸਾਡੇ 'ਚ ਹਮੇਸ਼ਾ ਜਿਉਂਦੇ ਰਹਿਣਗੇ।